ਇਹ ਤਸਵੀਰਾਂ ਨੇ ਫਗਵਾੜਾ ਨਜ਼ਦੀਕ ਪਿੰਡ ਬਘਾਣਾ ਦੀਆਂ, ਜਿੱਥੇ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਇੱਕ ਵਿਅਕਤੀ ਵੱਲੋਂ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਗਈ। ਰਾਹਤ ਦੀ ਗੱਲ ਇਹ ਰਹੀ ਕਿ ਲੋਕਾਂ ਨੇ ਇਸ ਵਿਅਕਤੀ ਨੂੰ ਨਹਿਰ ਵਿੱਚੋਂ ਵਹਿੰਦਾ ਵੇਖ ਕੇ ਬਚਾ ਲਿਆ ਤੇ ਨਹਿਰ ਵਿੱਚੋਂ ਕੱਢ ਕੇ ਪਿੰਡ ਦੇ ਸਰਪੰਚ ਅਤੇ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਬਘਾਣਾ ਦੇ ਸਰਪੰਚ ਬਲਵਿੰਦਰ ਕੁਮਾਰ ਨੇ ਦੱਸਿਆ ਕਿ ਬਿਸਤ ਦੁਆਬ ਨਹਿਰ ਵਿੱਚ ਪਾਂਸਟਾ ਵੱਲੋਂ ਇੱਕ ਵਿਅਕਤੀ ਪਾਣੀ ਵਿੱਚ ਵਹਿੰਦਾ ਹੋਇਆ ਆ ਰਿਹਾ ਸੀ, ਜਿਸ ਨੂੰ ਲੋਕਾਂ ਨੇ ਨਹਿਰ ਵਿੱਚੋਂ ਬਾਹਰ ਕੱਢ ਕੇ ਉਸ ਦੀ ਜਾਨ ਨੂੰ ਬਚਾਇਆ। ਉਨ੍ਹਾਂ ਦੱਸਿਆ ਕਿ ਪੀੜਤ ਵਿਅਕਤੀ ਦੀ ਪਹਿਚਾਣ ਨਿਰਮਲ ਕੁਮਾਰ ਪੁੱਤਰ ਸਤਪਾਲ ਵਾਸੀ ਉੱਚਾ ਪਿੰਡ ਫਗਵਾੜਾ ਵਜੋਂ ਹੋਈ ਹੈ, ਜਿਸ ਨੇ ਦੱਸਿਆ ਕਿ ਉਹ ਫਗਵਾੜਾ ਤੋਂ ਬੱਸ ਵਿੱਚ ਬੈਠ ਕੇ ਪਾਂਸਟਾ ਪਹੁੰਚਿਆ ਸੀ ਤੇ ਉਸ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ।
ਹਾਂਜੀ ਸਰ ਜੀ, ਕੀ ਮਾਮਲਾ ਆਇਆ ਜੀ ਇਹ ਅੱਜ ਜਿਹੜਾ ਇੱਕ ਨਹਿਰ ਦੇ ਵਿੱਚ ਵਿਅਕਤੀ ਡਿੱਗਿਆ ਹੋਇਆ ਸੀਗਾ ਤਾਂ ਉਹ ਬਾਹਰ ਕੱਢਿਆ, ਕੀ ਮਾਮਲਾ ਜੀ ਉਹ?
ਮੈਂ ਸਰਪੰਚ ਬਲਵਿੰਦਰ ਕੁਮਾਰ, ਗ੍ਰਾਮ ਪੰਚਾਇਤ ਬਘਾਣਾ।
ਜੀ।
ਮੈਨੂੰ 15-20 ਮਿੰਟ ਪਹਿਲਾਂ ਇੱਕ ਕਾਲ ਆਈ ਸੀ ਕਿ ਇੱਕ ਵਿਅਕਤੀ ਨਾ ਨਹਿਰ ਦੇ ਵਿੱਚ ਰੁੜਿਆ ਆਉਂਦਾ ਆ ਤੇ ਅਸੀਂ ਇੱਥੋਂ ਮੁੰਡਿਆਂ ਦੀ ਨਾਲ ਮਦਦ ਲੈ ਕੇ ਜਿਹਨਾਂ ਦੇਖਿਆ ਤੇ ਉਹਨਾਂ ਨੂੰ ਕੱਢ ਲਿਆ ਤੇ ਸਰਪੰਚ ਸਾਹਿਬ ਤੁਸੀਂ ਇੱਥੇ ਮੌਕੇ 'ਤੇ ਪਹੁੰਚੋ।
ਜੀ। ਜੀ।
ਮੈਂ ਫੌਰਨ ਇੰਚਾਰਜ ਸਾਹਿਬ ਨੂੰ ਇਤਲਾਹ ਦੇ ਕੇ ਇਹ ਨਰੂੜ ਗਏ ਸੀ ਮੌਕਾ ਦੇਖਣ। ਇਹਨਾਂ ਨੇ ਵੀ ਉੱਥੋਂ ਮੌਕਾ ਦੇਖਦੇ ਹੋਏ ਛੇਤੀ ਇੱਥੇ ਪਹੁੰਚੇ ਆ ਤੇ ਅਸੀਂ ਮੇਰੀ ਪੂਰੀ ਪੰਚਾਇਤ ਅਸੀਂ ਇੱਥੇ ਆ ਕੇ ਦੇਖਿਆ, ਇਹਦੀ ਪੁੱਛਗਿੱਛ ਕੀਤੀ ਆ। ਜਿਹੜੇ ਨਹਿਰ 'ਚ ਛਾਲ ਮਾਰੀ ਸੀਗੀ, ਪਿੱਛੋਂ ਆ ਰਿਹਾ ਸੀ।
ਜੀ।
ਇਹਦਾ ਪਿੰਡ ਹੈਗਾ ਜੀ ਉੱਚਾ ਪਿੰਡ ਤੇ ਦਰਵੇਸ਼ ਪਿੰਡ ਇਹਦੇ ਸਹੁਰੇ ਆ।
ਜੀ। ਅੱਛਾ ਜੀ।
ਤੇ ਅਸੀਂ ਇਹਨੂੰ ਪੁੱਛਿਆ ਵੀ ਇੱਥੇ ਨਹਿਰ ਦੇ ਵਿੱਚ ਇੱਧਰ ਆਉਣ ਦਾ ਕਾਰਨ ਕੀ ਆ?
ਜੀ।
ਥੋੜ੍ਹਾ ਬਹੁਤਾ ਇਹਦੀ ਜਿਹੜਾ ਦੂਸਰਾ ਵਿਆਹ ਆ, 3 ਕੁ ਮਹੀਨੇ ਹੋਏ ਵਿਆਹ ਨੂੰ, ਕੋਈ ਅੰਡਰ ਸੈਟਿੰਗ ਨਹੀਂ ਵਾਈਫ ਨਾਲ ਇਹਦੀ ਹੋ ਰਹੀ।
ਜੀ।
ਉਹਦੇ ਕਰਕੇ ਇਹਨੇ ਨਹਿਰ ਦੇ ਵਿੱਚ ਛਾਲ ਮਾਰੀ ਆ। ਪਰਮਾਤਮਾ ਨੇ ਇਹਨੂੰ ਚਾਹੇ ਇਹਨਾਂ ਦੀ ਮਦਦ ਨਾਲ ਪਰਮਾਤਮਾ ਨੇ ਅਪਾਰ ਕਿਰਪਾ ਕਰਕੇ ਬਚਾ ਲਿਆ। ਅਸੀਂ ਇਹ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਤੁਸੀਂ ਵਿਅਕਤੀ ਜਿਹੜਾ ਨਹਿਰ 'ਚ ਡਿੱਗਿਆ, ਉਹਨੂੰ ਇੱਕ ਚੰਗਾ ਜੀਵਨ ਬਖਸ਼ਿਆ ਤੇ ਅਸੀਂ ਗ੍ਰਾਮ ਪੰਚਾਇਤ ਵੱਲੋਂ ਇਹਨਾਂ ਦੀ ਸ਼ਲਾਘਾ ਕਰਦੇ ਹੋਏ ਇਹਨਾਂ ਨੂੰ 1000 ਰੁਪਈਆ ਗ੍ਰਾਮ ਪੰਚਾਇਤ ਬਘਾਣਾ ਨੂੰ ਇਹਨਾਂ ਨੂੰ ਜਿਹੜਾ ਅਸੀਂ ਇਨਾਮ ਦੇ ਰਹੇ ਹਾਂ ਜਿਨ੍ਹਾਂ ਵਿਅਕਤੀ ਨੇ ਕੱਢਿਆ ਆ।
ਜੀ।
ਤੇ ਇੱਦਾਂ ਦੇ ਵਿਅਕਤੀ ਜਿਹੜੇ ਆ ਸਮਾਜ ਸੇਵਕ ਔਰ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਤੇ ਜਿਹੜੇ ਆਪਾਂ ਕਿਸੇ ਵੀ ਜਾਨ ਬਚਾਉਣੀ, ਇਹ ਸਭ ਤੋਂ ਵੱਡਾ ਜਿਹੜਾ ਆ ਬਹੁਤ ਵੱਡਾ ਕਦਮ ਆ।
ਸਰ, ਇਹ ਕਿਹੜੀ ਜਗ੍ਹਾ ਤੋਂ ਬਾਹਰ ਕੱਢਿਆ ਗਿਆ ਨਹਿਰ ਚੋਂ ਜੀ?
ਇਹ ਸਾਡੇ ਆਪਣਾ ਪੋਲਾ ਭੁੰਗਰ ਨਹੀਂ ਬਘਾਣੇ ਦਾ, ਇੱਥੋਂ ਕੱਢਿਆ ਜੀ ਇਹਨਾਂ ਨੂੰ।
ਨਹਿਰ ਕਿਹੜੀ ਹੈ ਜੀ ਇਹ?
ਇਹ ਬਿਸਤ ਦੁਆਬਾ ਨਹਿਰ ਜੀ।
ਉਧਰ ਇਸ ਦੀ ਸੂਚਨਾ ਮਿਲਦੇ ਹੀ ASI Kamaljit Singh police party ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਪੀੜਤ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਤੇ ਉਸ ਨੂੰ ਪਰਿਵਾਰ ਦੇ ਹਵਾਲੇ ਕੀਤਾ। ਇਸ ਦੌਰਾਨ ਪੀੜਤ ਵਿਅਕਤੀ ਦੇ ਭਰਾ ਬਲਜਿੰਦਰ ਕੁਮਾਰ ਨੇ ਦੱਸਿਆ ਕਿ ਉਸ ਦਾ ਭਰਾ ਨਿਰਮਲ ਕੁਮਾਰ ਦੀ ਕੁਝ ਸਮਾਂ ਪਹਿਲਾਂ ਸ਼ਾਦੀ ਹੋਈ ਸੀ, ਪਰ ਘਰ ਦੀ ਪਰੇਸ਼ਾਨੀ ਦੇ ਚੱਲਦਿਆਂ ਉਹ ਪਰੇਸ਼ਾਨ ਰਹਿਣ ਲੱਗ ਪਿਆ, ਜਿਸ ਦੇ ਚੱਲਦਿਆਂ ਹੀ ਉਸ ਨੇ ਇਹ ਖੌਫਨਾਕ ਕਦਮ ਚੁੱਕਿਆ ਹੈ। ਉਨ੍ਹਾਂ ਉਸ ਦੇ ਭਰਾ ਨੂੰ ਬਚਾਉਣ ਵਾਲੇ ਨੌਜਵਾਨਾਂ ਦਾ ਧੰਨਵਾਦ ਕੀਤਾ। ਪਿੰਡ ਬਘਾਣਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਉੱਚਾ ਪਿੰਡ ਹੈ ਜੀ।
ਜੀ।
ਉੱਚਾ ਪਿੰਡ। ਮੇਰਾ ਭਰਾ ਬ੍ਰਦਰ ਵੱਡਾ ਮੇਰੇ ਤੋਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਕੁਮਾਰ ਹੈ, ਵਿੱਕੀ ਹੈ।
ਹਾਂਜੀ।
ਬੱਚਾ ਨਾਮ।
ਹਾਂਜੀ।
ਇਹਦਾ ਨਾਮ ਨਿਰਮਲ ਕੁਮਾਰ ਹੈ।
ਜੀ।
ਘਰੋਂ ਥੋੜ੍ਹੇ ਦਿਮਾਗੀ ਹਾਲਤ ਦੇ ਵਿੱਚ ਘਰ ਵਾਲੀ ਨੂੰ ਜਾਂ ਕਿੱਦਾਂ ਵੀ ਸਮਝ ਲਓ, ਇਹਦਾ ਜਦ ਆਉਂਦੇ ਦਾ ਕੋਈ ਦਿਮਾਗ 'ਚ ਫਰਕ ਪੈ ਗਿਆ, ਪੈਰ ਇਹਦਾ ਫਿਸਲ ਗਿਆ, ਕਿੱਦਾਂ ਹੋਈ।
ਜੀ। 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 ਤੇ ਇਹ ਇੱਧਰੋਂ ਬੱਸੇ ਚੜ੍ਹ ਕੇ ਆਇਆ ਜਾਂ ਕਿੱਦਾਂ ਆਇਆ ਜੀ ਸੀਗਾ ਜੀ?
ਬੱਸੇ ਆਇਆ।
ਬੱਸੇ ਆਇਆ ਸੀਗਾ।
ਹਾਂਜੀ।
ਤੇ ਕੀ ਕਾਰਨ ਹੈ ਜੀ ਘਰ ਦਾ, ਇਹ ਮਾਮਲਾ ਕੀ ਹੈ ਜੀ ਛਾਲ ਮਾਰਨ ਦਾ?
ਹੁਣ ਇਹ ਮੀਆਂ ਬੀਬੀ ਨੂੰ ਪਤਾ ਇਹਨਾਂ ਦਾ ਗੱਲ ਦਾ ਕੀ ਮਸਲਾ ਆ। ਘਰ 'ਚ ਕੋਈ ਪ੍ਰੋਬਲਮ ਹੈ ਨਹੀਂ ਗੀ ਉੱਦਾਂ ਦੀ।
ਜੀ।
ਮੈਂਬਰ ਇਹੀ ਪਹਿਲੋਂ, ਇਹੀ ਮੇਰੇ ਤੋਂ ਵੱਡਾ ਆ, ਇਹਦਾ ਹੀ ਆ ਸਭ ਕੁਝ ਚੱਲਦਾ ਘਰ ਦੇ ਵਿੱਚ।
ਠੀਕ ਹੈ ਜੀ।
ਕੋਈ ਇੱਦਾਂ ਦੀ ਇਹਨਾਂ ਦੀ ਆਪਸ ਵਿੱਚ ਹੀ ਰੰਜਿਸ਼ ਕੋਈ ਹੋਵੇ, ਕਹਿ ਨਹੀਂ ਸਕਦੇ।
ਇਹਨਾਂ ਦੀ ਦੂਜੀ ਸ਼ਾਦੀ ਹੋਈ ਹੈ ਜੀ?
ਹਾਂਜੀ, ਦੂਜੀ ਹੋਈ ਹੈ।
ਠੀਕ ਹੈ ਜੀ। ਤੇ ਹੁਣ ਆਪਣੇ ਪਿੰਡ ਦੇ ਸਰਪੰਚ ਆ ਬਘਾਣੇ ਦੇ, ਤਾਂ ਬਲਵਿੰਦਰ ਸਿੰਘ ਕੁਮਾਰ ਜੀ, ਉਹਨਾਂ ਨੇ ਵੀ ਤੇ ਆਪਣੇ ਪਾਂਸਟਾ ਚੌਂਕੀ ਇੰਚਾਰਜ ਵੀ ਖੜੇ ਆ, ਉਹਨਾਂ ਨੇ ਤੁਹਾਨੂੰ ਇਹਨਾਂ ਨੂੰ ਹੈਂਡਓਵਰ ਕਰ ਦਿੱਤਾ ਆ, ਬਿਲਕੁਲ ਠੀਕ ਠਾਕ ਆ।
ਹਾਂਜੀ। ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਧੰਨਵਾਦ
ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ ਸਾਡੀ।